ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜ਼ੀ ਸੂਈ ਵੈੜ ਸੇਲ ਲਈ ਲੈ ਕੇ ਆਏ ਆਂਗੇ, ਤੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ ਬਾਈ ਫਾਰਮ ਚੋਂ ਬਣਾ ਰਹੇ ਹਾਂ। ਛੋਟਾ ਜਿਹਾ ਵੀਰ ਦਾ ਫਾਰਮ ਆ, ਬਹੁਤ ਸੋਹਣੀਆਂ ਗਾਵਾਂ ਰੱਖਦਾ, ਤੇ ਉਹਨਾਂ ਵਿੱਚੋਂ ਹੀ ਅੱਜ ਇੱਕ ਤਾਜ਼ੀ ਸੂਈ ਵੈੜ ਸੇਲ ਕਰ ਰਿਹਾ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਠੀਕ ਹੈ ਜੀ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਨਿਰਭੈ ਸਿੰਘ ਜੀ, ਪਿੰਡ ਰਾਮੋਵਾਲਾ, ਜ਼ਿਲ੍ਹਾ ਬਠਿੰਡਾ ਜੀ।
ਹੂੰ। ਤਹਿਸੀਲ ਵੀਰੇ?
ਤਹਿਸੀਲ ਆਪਣਾ ਰਾਮਪੁਰਾ ਫੂਲ ਜੀ।
ਨੇੜੇ ਪਿੰਡ ਆਪਾਂ ਨੂੰ।
ਨੇੜੇ ਸਮਾਧ ਭਾਈ, ਭੋਡੀਪੁਰਾ, ਥਰਾਜ ਤੇ ਹਾਕਮ ਸਿੰਘ ਵਾਲਾ ਰਹਿੰਦੇ।
ਹੂੰ। ਕੰਟੈਕਟ ਨੰਬਰ ਬੋਲ ਦਿਓ ਆਪਣਾ।
ਸਤਾਨਵੇਂ ਅੱਠ ਪੰਦਰਾਂ ਛੱਬੀ ਸੱਤ ਸੌ ਚਾਲੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਜਿਹੜੀ ਆਪਾਂ ਸਾਹਮਣੇ ਇਹ ਵੈੜ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਆ?
ਇਹ ਤੀਜਾ ਸੂਆ ਸੂਈ ਵੀ ਹੈ ਜੀ।
ਤੀਜਾ ਸੂਆ। ਕਦੋਂ ਸੂਈ ਆ ਬਾਈ ਇਹ?
ਇਹਨੂੰ ਹੋ ਗਿਆ ਅੱਜ ਪੱਚੀ ਦਿਨ ਸੂਈ ਨੂੰ ਜੀ।
ਪੱਚੀ ਦਿਨ। ਤੇ ਬੱਚਾ ਇਹਦੇ ਮਗਰ?
ਇਹਦੇ ਮਗਰ ਵੱਛਾ ਜੀ ਆ ਵੇਠ ਹੈ ਜੀ।
ਬੱਚਾ ਬਾਈ ਆ ਗਿਆ ਇਹਦੇ ਮਗਰ ਬੱਚਾ। ਤੇ ਬਾਈ ਠੰਡੀ ਸੀਲ ਆ?
ਹਾਂਜੀ।
ਤੇ ਕਿੰਨਾ ਦੁੱਧ ਦੱਸਿਆ ਹੁਣ ਤਿਆਰ?
ਦੁੱਧ ਵੀਹ ਕਿਲੋ ਇਹਦੇ ਥੱਲੇ ਤਿਆਰ ਹੈ ਜੀ।
ਮੰਨ ਕੇ ਚੱਲੋ ਕੋਈ ਵੀਰ ਦੋ ਟਾਈਮ ਜਾਂ ਚਾਰ ਟਾਈਮ ਵੈਸੇ।
ਭਲਾ ਚਾਰ ਟਾਈਮ ਚੋਲੇ ਜੀ।
ਠੀਕ ਆ ਬਾਈ, ਸਾਊ ਸੀਲ ਫੁੱਲ।
ਹਾਂਜੀ।
ਠੀਕ ਆ। ਲੇਵਾ ਬਾਈ ਆਪਾਂ ਚੈੱਕ ਕਰਾ ਦਿੰਦੇ, ਚਵਾਈ ਹੋਈ ਵੀ ਆ ਬਾਈ ਸਵੇਰ?
ਚਵਾਈ ਇਹਦੀ ਹੋਈ ਵੀ ਆ ਛੇ ਵਜੇ ਜੀ।
ਠੀਕ ਆ ਬਾਈ, ਚਵਾਈ ਬਾਈ ਕਹਿੰਦਾ ਹੋਈ ਵੀ ਆ ਬਾਈ। ਤੇ ਲੇਵੇ ਤੇ ਨਾੜਾਂ ਨੂੜਾਂ ਦੇਖ ਸਕਦੇ ਹੋ ਫੁੱਲ ਚੰਗੀਆਂ, ਕੱਲਾ ਕੱਲਾ ਥਣ, ਗੁਲਾਬੀ ਥਣ। ਚੋਣ ਚਵਾ ਕਿਵੇਂ ਦਾ ਬਾਈ?
ਬਈ ਓਕੇ ਆ, ਧਾਰ ਬਹੁਤ ਮੋਟੀ ਆ।
ਠੀਕ ਹੈ ਬਾਈ। ਤੇ ਹੱਥੀਂ ਚੋਣੇ ਕਿ ਮਸ਼ੀਨ ਤੇ?
ਹੱਥੀਂ ਆਪਾਂ ਤਾਂ ਮਸ਼ੀਨ ਹੀ ਲੱਗੀ ਆ, ਆਪਾਂ ਮਸ਼ੀਨ ਤੇ ਚੋਣੇ ਆ, ਪਰ ਹੱਥੀਂ ਵੀ ਹਾਂ ਜੋ ਲੈਟ ਲੂਟ ਮੁੜ ਜਾਂਦੇ ਹੱਥੀਂ ਵੀ ਦੇ ਦਿੰਦੀ ਆ, ਮਿਲ ਪੈਂਦੀ ਆ।
ਠੀਕ ਹੈ ਬਾਈ, ਮਸ਼ੀਨ। ਠੀਕ ਹੈ ਬਾਈ। ਬਾਈ ਕਹਿੰਦਾ ਵੈਸੇ ਤਾਂ ਮਸ਼ੀਨ ਤੇ ਚੋਣੇ ਆ ਬਾਈ ਜ਼ਿਆਦਾਤਰ।
ਆਪਣੀਆਂ ਸਾਰੀਆਂ ਮਸ਼ੀਨ ਤੇ ਲੱਗੀਆਂ।
ਠੀਕ ਹੈ ਬਾਈ, ਸਾਰੀਆਂ ਮਸ਼ੀਨ ਤੇ ਲਾਈਆਂ ਮੈਂ ਬਾਈ ਦੀਆਂ ਗਾਵਾਂ। ਤੇ ਬਲਟ ਨਾਲ ਕੱਢ ਜਾਂਦੀ ਹੋਊ ਸ਼ਾਮ ਨੂੰ ਬਾਈ?
ਹਾਂਜੀ ਹਾਂਜੀ, ਇਹਦਾ ਫਸ ਜਾਂਦਾ ਜੀ ਲੇਵਾ।
ਠੀਕ ਹੈ ਬਾਈ। ਲੇਵਾ ਬਾਈ ਕਹਿੰਦਾ ਸ਼ਾਮ ਤੱਕ ਫਸ ਜਾਂਦਾ ਬਾਈ। ਫੀਡਿੰਗ ਦੇਖੋ ਲੇਵੇ ਦੀ, ਫਿਕਸ ਹਵਾਨਾ ਆ ਗਿਆ, ਟਾਈਟ ਲੇਵੇ ਦੀ ਆ ਗਈ, ਬਹੁਤ ਸੋਹਣਾ ਲੇਵਾ ਕਹਿ ਲਈਏ। ਲੱਥਾਂ ਇਧਰੋਂ ਵੀ ਚੈੱਕ ਕਰ ਲਓ, ਨਾੜਾਂ ਨੂੜਾਂ ਫੁੱਲ ਚੰਗੀਆਂ। ਬਾਕੀ ਵੈੜ ਦੀ ਕੁਆਲਿਟੀ ਵੀ ਇੱਕ ਨੰਬਰ ਆ ਗਈ, ਫੁੱਲ ਵੱਡੀ ਆ, ਫੁੱਲ ਵਜਨ ਵਾਲੀ ਆ। ਵਜੂਦ ਜੇ ਗੱਲ ਕਰੀਏ, ਇਹ ਨਹੀਂ ਹੈਗਾ ਕਿਸੇ ਪੱਖ ਤੋਂ ਲਿੱਸੀ ਲਾਮੀ ਆ ਕਿ ਨਹੀਂ ਬਾਈ?
ਹਾਂਜੀ।
ਖੋਲਿਓ ਬਾਈ ਨੂੰ, ਤੋਰੇ ਮਾੜੀ ਜਿਹੀ ਖੋਲ ਕੇ। ਬਾਕੀ ਲੰਬਾਈ ਲੰਬੂਈ ਚੈੱਕ ਕਰ ਸਕਦੇ ਹੋ ਬਾਈ, ਫੁੱਲ ਆ ਗਈ।
ਵਜਨ ਹੋਊ ਨੌ ਕੁਇੰਟਲ ਦੱਸ ਇਹਦਾ।
ਠੀਕ ਆ। ਬਾਕੀ ਗੋਲ ਮਟੋਲ ਪਈ ਆ ਬਾਈ, ਕੱਦ ਕਾਠ ਢਾਂਚਾ ਚੈੱਕ ਕਰ ਸਕਦੇ ਹੋ। ਤੇ ਬਾਈ ਦੇ ਫਾਰਮ ਦੀ ਵੀ ਵੈੜ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂਗਾ। ਲੈ ਤੋਰਾ ਤਾਰਾ ਬਾਈ ਵੈੜ ਦਾ ਚੈੱਕ ਕਰ ਸਕਦਾ, ਇੱਕ ਨੰਬਰ ਤੋਰਾ ਆ ਗਿਆ। ਬੱਚਾ ਇਹਦੇ ਮਗਰ ਆ ਗਿਆ ਬੱਚਾ। ਤੇ ਫੇਸ ਵਗੈਰਾ ਆਪਾਂ ਤੁਹਾਨੂੰ ਚੈੱਕ ਕਰਵਾਉਣਾ ਬਾਈ, ਕਰਾਈਆਂ ਇਹਨੂੰ। ਲੈ ਬਾਈ ਬੋਦੀ ਬਾਦੀ ਚੈੱਕ ਕਰ ਸਕਦਾ, ਫੁੱਲ ਸੁਨੱਖ ਬਣਾ ਜੇ ਗੱਲ ਕਰੀਏ ਵੈੜ 'ਚ, ਛੋਟੇ ਛੋਟੇ ਕੰਨ, ਬਹੁਤ ਸੋਹਣਾ। ਤੇ ਕੱਦ ਬਾਈ ਕਿੰਨਾ ਤੁਹਾਡਾ?
ਕੱਦ ਮੇਰਾ ਜੀ ਪੰਜ ਫੁੱਟ ਸੱਤ ਇੰਚ ਹੈ ਜੀ।
ਪੰਜ ਫੁੱਟ ਬਾਈ ਦਾ ਕੱਦ ਬਾਈ ਸੱਤ ਇੰਚ ਆ। ਆਪਾਂ ਇਹਦਾ ਕੱਦ ਵੀ ਤੁਹਾਨੂੰ ਚੈੱਕ ਕਰਵਾਵਾਂਗੇ ਬਾਈ ਨਾਲ, ਅੰਦਾਜ਼ਾ ਲਵਾ ਦਿੰਦੇ ਆ। ਲੈ ਬਾਈ ਖੜਿਓ ਮਾੜਾ ਜਿਹਾ ਸਿੱਧੇ ਜੇ, ਵੀ ਇਹਦਾ ਕੱਦ ਦਿਖਾਈ ਕਿੱਡਾ ਕੁ ਕਰਮ ਵਾਲੀ ਦਾ।
ਲੈ ਬਾਈ, ਚੈੱਕ ਕਰ ਸਕਦੇ ਹੋ, ਬਾਈ ਦਾ ਕੱਦ ਪੰਜ ਫੁੱਟ ਸੱਤ ਆ ਬਾਈ।
ਹਾਂਜੀ।
ਪੰਜ ਸੱਤ ਆ ਬਾਈ, ਇਹਦਾ ਪੰਜ ਫੁੱਟ ਪੰਜ ਹੋਊ ਬਾਈ, ਹਨਾ?
ਹਾਂਜੀ ਹਾਂਜੀ, ਬੈੜ ਵੱਡੀ ਆ ਜੀ ਇਹ ਵੀ।
ਹੂੰ, ਸਹੀ ਗੱਲ ਆ, ਫੁੱਲ ਵੱਡੀ ਆ।
ਨਿੱਗਰ ਆ।
ਬਾਕੀ ਨਾੜਾਂ ਬਾਈ ਦੱਸਦੀਆਂ, ਨਾੜਾਂ ਦੇਖੋ, ਉਂਗਲ ਵਰਗੀਆਂ ਨਾੜਾਂ ਕਰਮ ਵਾਲੀ ਦੇ ਲੇਵੇ ਤੇ, ਬਹੁਤ ਸੋਹਣੀਆਂ ਨਾੜਾਂ ਦਾ ਚੈੱਕ ਕਰ ਸਕਦੇ ਹੋ। ਤੇ ਬਾਈ ਇਹਦਾ ਮੁੱਲ ਕੀ ਰਹੂਗਾ ਲੈਣ?
ਮੁੱਲ ਇਹਦਾ ਜੀ ਲੈਣ ਦੇਣ ਪਝੱਤਰ ਹਜ਼ਾਰ ਰੁਪਿਆ ਜੀ।
ਹੋ ਜੂ ਮਾਨਤਾਨ ਥੋੜਾ?
ਮਾਨਤਾਨ ਮਾੜਾ ਮੋਟਾ ਹੋ ਜੂ ਜੀ ਇਹ ਚ।
ਠੀਕ ਆ ਬਾਈ, ਪਝੱਤਰ ਹਜ਼ਾਰ ਰੁਪਏ ਵੀਰ ਕਹਿੰਦਾ ਮੁੱਲ ਆ, ਬਾਕੀ ਆਏਗਾ ਦਾ ਮੌਕੇ ਤੇ ਮਾਨਤਾਨ ਜ਼ਰੂਰ ਹੋ ਜਾਊਗਾ। ਧਾਰਾਂ ਮਾਰੋਗੇ ਬਾਈ?
ਮਾਰ ਦਾਂਗੇ ਜੀ ਧਾਰਾਂ।
ਠੰਡੀ ਸੀਲ ਬਹੁਤ ਆ ਬਾਈ, ਹਨਾ?
ਹਾਂ ਹਾਂ, ਧਾਰਾਂ ਮਾਰ।
ਲੈ ਬਾਈ, ਠੰਡੀ ਸੀਲ ਚੈੱਕ ਕਰ ਸਕਦੇ, ਮਾਰ ਦੋ ਬਾਈ ਧਾਰਾਂ। ਚੋਣ ਚਵਾ ਦੇਖ ਸਕਦੇ ਹੋ ਬਾਈ, ਇੱਕ ਨੰਬਰ ਆ, ਮੋਟੀ ਮੋਟੀ ਚਵਾਈ ਆ, ਗੰਨੇ ਵਾਂਗੂ ਵਰਦੀ ਆ, ਬਹੁਤ ਸੋਹਣਾ ਚੋਣ ਚਵਾ ਆ ਗਿਆ। ਨਾੜਾਂ ਨੂੜਾਂ ਦੇਖੋ ਲੇਵੇ ਤੇ ਫੁੱਲ ਚੰਗੀਆਂ ਕਿ ਨਹੀਂ ਬਾਈ?
ਹਾਂਜੀ।
ਤੇ ਮੁੱਲ ਵੀ ਬਾਈ ਨੇ ਉਸ ਹਿਸਾਬ ਨਾਲ ਕੀਤਾ, ਪਝੱਤਰ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਅੱਜ ਆਪਾਂ ਵੈੜ ਦੇ ਦਿਆਂਗੇ, ਬਾਕੀ ਥੋੜਾ ਘਣਾ ਮਾਨਤਾਨ ਹੋ ਜੂ ਬਾਈ।
ਕਰ ਦਾਂਗੇ ਜੀ।
ਠੀਕ ਆ ਬਾਈ। ਤੇ ਜੇ ਕਿਸੇ ਵੀ ਵੀਰ ਨੂੰ ਬੈੜ ਪਸੰਦ ਆਵੇ, ਬਾਈ ਨੂੰ ਕੰਟੈਕਟ ਬਾਈ ਨਾਲ ਕੰਟੈਕਟ ਬਾਈ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।